ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਦੇ ਵੱਡੇ ਆਗੂ ਤੇ ਹੋ ਗਈ ਕਾਰਵਾਈ। ਵੱਡੇ ਆਗੂ ਦੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਿਫਤਾਰੀ। ਕੀ ਇਹ ਪੰਜਾਬ ਸਰਕਾਰ ਨੇ ਉਸ ਆਗੂ ਤੇ ਸ਼ਿਕੰਜਾ ਕੱਸਿਆ ਹੈ, ਜਿਹੜੇ ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ Congress ਪਾਰਟੀ ਵੱਲੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ? ਕੀ ਲੁਕਾਇਆ ਗਿਆ ਹੈ? ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਸ਼ਿਕੰਜਾ ਕੱਸ ਦਿੱਤਾ ਹੈ। ਤਲਬ ਹੋਣਾ ਪਵੇਗਾ, ਨੰਗੇ ਪੈਰੀ ਜਾ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਜਾ ਕੇ ਸਪਸ਼ਟੀਕਰਨ ਦੇਣਾ ਪਵੇਗਾ ਜਿਹੜੇ ਉਸ ਤੇ ਇਲਜ਼ਾਮ ਲੱਗੇ ਨੇ। ਕਿੰਨੀਆਂ ਕੁ ਜਾਣਕਾਰੀਆਂ ਛੁਪਾ ਕੇ ਬੈਠੇ ਨੇ ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ 2024 ਦੀ ਹਲਕਾ ਸ਼੍ਰੀ ਖਡੂਰ ਸਾਹਿਬ ਵੱਲੋਂ, Congress ਪਾਰਟੀ ਵੱਲੋਂ ਖਿਲਾਫ ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ। ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ 1,92,000 ਦੇ ਵੱਡੇ ਫਰਕ ਦੇ ਨਾਲ ਜਿੱਤ ਜਾਂਦੇ ਨੇ। ਜਿੱਤੇ ਸੀ kulbir Zira ਦੇ ਕੋਲੋਂ। kulbir Zira ਨੂੰ ਹੁਣ ਭਾਜੜਾਂ ਪੈ ਗਈਆਂ ਨੇ। kulbir Zira ਨੇ ਇੱਕ ਜ਼ਮਾਨਤ ਲਈ ਅਰਜ਼ੀ ਪੇਸ਼ ਕੀਤੀ ਸੀ। ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਤੋਂ 10 ਦਿਨ ਬਾਅਦ ਵੱਡਾ ਰੌਲਾ ਪਿਆ ਸੀ। ਦੱਸ ਦਈਏ ਕਿ ਗੁਰਨਾਮ ਸਿੰਘ ਨਾਮ ਦੇ ਇੱਕ ਸ਼ਖਸ ਨੇ ਜਦੋਂ ਧੱਕੇ ਦੇ ਨਾਲ kulbir Zira ਦੇ ਚਾਚਾ ਜੀ ਵੱਲੋਂ 15 ਕਿੱਲੇ ਜ਼ਮੀਨ ਉੱਤੇ ਕਬਜ਼ਾ ਕੀਤਾ ਜਾ ਰਿਹਾ ਸੀ, ਗੋਲੀ ਚੱਲਦੀ ਹੈ, ਪਰਚਾ ਦਰਜ ਹੁੰਦਾ ਹੈ ਕੁਲਬੀਰ ਸਿੰਘ ਜੀਰਾ ਤੇ, ਲੇਕਿਨ ਇਸ ਦੇ ਬਾਵਜੂਦ ਪੁਲਿਸ ਉਹਨਾਂ ਨੂੰ ਫੜਦੀ ਨਹੀਂ, ਕਿਉਂਕਿ ਰਾਜਾ ਵੜਿੰਗ ਆ ਕੇ ਫਿਰੋਜ਼ਪੁਰ ਧਰਨਾ ਲਾ ਦਿੰਦੇ ਨੇ। ਧਰਨੇ ਤੋਂ ਬਾਅਦ ਫਿਰ ਜ਼ਿਆਦਾ ਚੁਣੌਤੀ ਦਿੰਦੇ ਨੇ ਜਾ ਕੇ kulbir Zira ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਕੁਝ ਜਾਣਕਾਰੀਆਂ ਛੁਪਾ ਲਈਆਂ ਜਾਂਦੀਆਂ ਨੇ kulbir Zira ਵੱਲੋਂ। ਇਸ ਨੂੰ ਲੈ ਕੇ ਪਟੀਸ਼ਨ ਕਰਤਾ ਗੁਰਨਾਮ ਸਿੰਘ, ਜਿਨ੍ਹਾਂ ਦੇ ਗੋਲੀਆਂ ਵੱਜੀਆਂ ਸੀ, ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਨੇ ਫਿਰ ਦੁਬਾਰਾ ਚੈਲੰਜ ਕਰ ਦਿੱਤਾ ਹੈ, ਪਟੀਸ਼ਨ ਦਾਇਰ ਕਰ ਦਿੱਤੀ ਹੈ ਕੁਲਬੀਰ ਸਿੰਘ ਜੀਰਾ ਦੇ ਖਿਲਾਫ। ਕੁਲਬੀਰ ਸਿੰਘ ਜੀਰਾ ਤੇ ਕੀ ਵੱਡੀ ਕਾਰਵਾਈ ਹੋਵੇਗੀ, ਉਹਦੇ ਬਾਰੇ ਦੱਸ ਦਿੰਦੇ ਹਾਂ। ਕੁਲਬੀਰ ਸਿੰਘ ਜੀਰਾ ਤੇ ਆਲਰੇਡੀ 3 FIR ਦਰਜ ਨੇ, ਲੇਕਿਨ ਉਹ ਤਿੰਨਾਂ FIR ਦਾ ਹਵਾਲਾ ਨਹੀਂ ਦਿੱਤਾ ਗਿਆ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਵੱਲੋਂ। ਗੁਰਨਾਮ ਸਿੰਘ ਦੇ ਕੋਲ ਉਹ ਪੁਖਤਾ ਕਾਗਜ਼ ਆ ਗਏ ਨੇ ਜਿਹੜੀਆਂ ਸਮੇਂ-ਸਮੇਂ ਤੇ ਉਸ ਦੇ 3 FIR ਦਰਜ ਚੱਲ ਰਹੀਆਂ ਨੇ, ਇਸ ਦਾ ਹਵਾਲਾ ਨਹੀਂ ਦਿੱਤਾ ਗਿਆ। ਉਧਰੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਸਰਕਾਰ ਨੇ ਸ਼ਿਕੰਜਾ ਕੱਸ ਦਿੱਤਾ ਹੈ ਅਤੇ ਨੋਟਿਸ ਜਾਰੀ ਕਰ ਦਿੱਤਾ ਹੈ ਕੁਲਬੀਰ ਸਿੰਘ ਜੀਰਾ ਨੂੰ ਕਿ ਇੱਕ ਹਫ਼ਤੇ ਦੇ ਹਫ਼ਤੇ ਉਹ 3 FIR ਜਿਹੜੀਆਂ ਤੁਹਾਡੇ ਤੇ ਦਰਜ ਹੋਈਆਂ ਨੇ, ਉਸ ਦਾ ਸਪਸ਼ਟੀਕਰਨ ਦਿਓ। ਤੁਸੀਂ ਸਰਕਾਰ ਦੇ ਕੋਲੋਂ, ਪੰਜਾਬ ਅਤੇ ਸਰਕਾਰ ਅਤੇ ਕਾਨੂੰਨ ਦੇ ਕੋਲੋਂ ਇਹ ਗੱਲਾਂ ਛੁਪਾਈਆਂ ਕਿਉਂ? ਜੇਕਰ ਅਜਿਹਾ ਤੁਸੀਂ ਨਹੀਂ ਹੁੰਦਾ, ਜੇਕਰ ਸੱਚਮੁੱਚ ਤੁਹਾਡੇ ਤੇ FIR ਦਰਜ ਨੇ 3, ਤੇ ਤੁਹਾਡੇ ਨੂੰ ਜੇਲ੍ਹ ਵੀ ਹੋ ਸਕਦੀ ਹੈ। ਵੱਡੀ ਫਟਕਾਰ ਲਗਾ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜਿਹਦੇ ਨਾਲ ਮਾਮਲਾ ਚੱਲ ਰਿਹਾ ਸੀ, ਗੁਰਨਾਮ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਤੇ kulbir Zira ਤੇ ਹੋ ਸਕਦੀ ਹੈ ਵੱਡੀ ਕਾਰਵਾਈ, ਜੇਲ੍ਹ ਵੀ ਜਾ ਸਕਦੇ ਨੇ, ਕਿਉਂਕਿ ਉਹਨਾਂ ਨੇ ਕੁਝ ਜਾਣਕਾਰੀਆਂ ਛੁਪਾ ਲਈਆਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਜਦੋਂ ਉਹਨਾਂ ਨੇ ਇਸ ਲੜਾਈ ਝਗੜੇ ਦੇ ਮਾਮਲੇ ਵਿੱਚ ਅੰਤਰਮ ਜ਼ਮਾਨਤ ਲਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਧੰਨਵਾਦ।